ਦੋ ਜਣੇ ਉੱਤੇ ਹੋ ਜਾਓ।
ਮੈਂ ਏਐਸਆਈ ਬਖਸ਼ੀਸ਼ ਸਿੰਘ, ਥਾਣਾ ਬੇਗੋਵਾਲ ਤੋਂ। ਇੱਕ ਜਿਹੜੀ ਡੈੱਡ ਬੋਡੀ ਬਾਰੇ ਇਨਫੋਰਮੇਸ਼ਨ ਮਿਲੀ ਆ, ਜਿਹੜੀ ਜੱਬੋ ਟੂ ਬਰਿਆਣਾ ਰੋਡ ਦੇ ਉੱਤੇ ਡੈੱਡ ਬੋਡੀ ਸਾਨੂੰ ਮਿਲੀ, ਜਿਹਦੇ ਅਸੀਂ ਮੌਕੇ ਤੇ ਪੁੱਜੇ ਆ ਤੇ ਇਹ ਡੈੱਡ ਬੋਡੀ ਜਿਹੜੀ ਆ, ਇਹ ਕੋਈ ਮਤਲਬ ਗਰਮੀ ਦੇ ਨਾਲ, ਕੋਈ ਅਟੈਕ ਵਗੈਰਾ ਨਾਲ ਡੈੱਡ ਮੌਤ ਹੋਈ ਜਾਪਦੀ ਹੈ। ਤੇ ਇਹਦੇ ਬਾਰੇ ਕਿਸੇ ਨੂੰ ਕੋਈ ਪਤਾ ਲੱਗੇ ਤੇ ਸਾਡੇ ਨਾਲ ਬੇਗੋਵਾਲ ਐਸਐਚਓ ਸਾਹਿਬ ਜਾਂ ਮੇਰੇ ਨੰਬਰ ਦੇ ਉੱਤੇ ਕਨੈਕਟ ਕਰੇ।
ਤੇ ਸਰ, ਨੰਬਰ ਆਪਣਾ ਬੋਲ ਸਕਦੇ ਵਿੱਚ?
ਨੰਬਰ ਲੈ ਲਓ ਜੀ, 81465 64293।